ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਦਾਸ ਨੇ ਭਗਤ ਪੂਰਨ ਸਿੰਘ ਜੀ ਦੀਆਂ ਕਿਤਾਬਾਂ ਪੜ੍ਹੀਆਂ ਨੇ। ਉਹਨਾਂ ਦੇ ਵਿੱਚੋਂ ਸਾਰੀ ਜ਼ਿੰਦਗੀ ਦਾ ਜੋ ਉਹਨਾਂ ਦਾ ਸੰਘਰਸ਼ ਆ, ਪ੍ਰਾਣੀ ਮਾਤਰ ਦੀ ਸੇਵਾ ਆ, ਇਸ ਬਾਰੇ ਸਾਨੂੰ ਉਹ ਮਾਰਗਦਰਸ਼ਨ ਕਰਾਉਂਦੇ ਆ। ਬਹੁਤ ਕੁਛ ਉਹਨਾਂ ਦੀ ਜ਼ਿੰਦਗੀ ਦਾ ਸੰਘਰਸ਼ ਆ, ਬਹੁਤ ਕੁਛ ਉਹਨੇ ਕੀਤਾ, ਉਹ ਅਸੀਂ ਬਿਆਨ ਕਰ ਸਕੀਏ ਮੁਸ਼ਕਲ ਆ। ਪ੍ਰੈਕਟੀਕਲ ਤੇ ਕਰਨਾ ਬਹੁਤ ਮੁਸ਼ਕਲ ਆ। ਕੋਈ ਅਕਾਲ ਪੁਰਖ ਦਾ ਭੇਜਿਆ ਹੋਇਆ ਬੰਦਾ, ਉਹਦੀ ਬਖਸ਼ਿਸ਼ ਅਕਾਲ ਪੁਰਖ ਦੀ, ਉਹੀ ਕਰ ਸਕਦਾ, ਆਮ ਮਨੁੱਖ ਦੇ ਵੱਸ ਦੀ ਗੱਲ ਹੈ ਨਹੀਂ। ਸੋ ਖੈਰ, ਮੈਂ ਬੇਨਤੀ ਕਰਾਂ ਆਪ ਜੀ ਦੇ ਨਾਲ, ਉਹਨਾਂ ਦੀਆਂ ਕਿਤਾਬਾਂ ਪੜ੍ਹ ਕੇ ਇਹ ਗਿਆਨ ਮਿਲਦਾ ਵੀ ਹਰ ਮਨੁੱਖ ਸੇਵਾ ਕਰ ਸਕਦਾ। ਕੋਈ ਪੈਸੇ ਨਾਲ ਕਰ ਸਕਦਾ, ਕੋਈ ਹੱਥੀਂ ਕਰ ਸਕਦਾ ਸੇਵਾ, ਕੋਈ ਕਿਸੇ ਦੀ ਮਦਦ ਕਰ ਸਕਦਾ, ਕੋਈ ਰਾਤ ਨੂੰ ਹਨੇਰੇ ਵਿੱਚ ਭਟਕਿਆ ਆ, ਉਹਦੀ ਮਦਦ ਕਰ ਸਕਦਾ, ਕੋਈ ਬੱਚਿਆਂ ਦੀ ਮਦਦ ਕਰ ਸਕਦਾ, ਕੋਈ ਕੱਪੜਾ ਲੈ ਕੇ ਦੇ ਸਕਦਾ ਕਿਸੇ ਨੂੰ। ਜੇ ਕਿਸੇ ਦੇ ਕੋਲ ਗਿਆਨ ਆ, ਉਹ ਗਿਆਨ ਆਮ ਮਨੁੱਖਤਾ ਦੇ ਨਾਲ ਸਾਂਝਾ ਕਰਕੇ ਉਹ ਸੇਵਾ ਕਰ ਸਕਦਾ। ਮਤਲਬ ਸੇਵਾ ਦੇ ਬੇਅੰਤ ਰੂਪ ਨੇ। ਤੇ ਸਿੱਖ ਨੇ ਕਿਰਤ ਕਰਨੀ ਆ, ਨਾਮ ਜਪਣਾ ਆ, ਵੰਡ ਛਕਣਾ ਆ, ਇਹ ਸੇਵਾ ਵੀ ਉਸੇ ਦਾ ਹੀ ਇੱਕ ਹਿੱਸਾ ਆ। ਸੋ ਦਾਸ ਸ਼ੁਰੂ ਤੋਂ ਮੇਨ ਦਾਸ ਦਾ ਜਿਹੜਾ ਕੰਮ ਆ, ਉਹ ਰੇਸ ਦਾ ਰਿਹਾ। ਦਾਸ ਰੇਸ ਲਾਉਂਦਾ ਰਿਹਾ, ਕੋਚਾਂ ਦੀ ਸੰਗਤ ਕੀਤੀ ਆ, ਉਹਨਾਂ ਨੇ ਬੜੇ ਆਪਣੀ ਜ਼ਿੰਦਗੀ ਦੇ ਤਜਰਬੇ ਦੱਸੇ। ਸੋ ਹੁਣ ਜ਼ਿੰਦਗੀ 'ਚ ਫ੍ਰੀ ਹੋ ਗਏ ਆ, ਬੱਚੇ ਬਾਹਰ ਚਲੇ ਗਏ ਆ, ਇੱਥੇ ਹੁਣ ਇਕੱਲੇ ਆ ਮੈਂ ਤੇ ਮੇਰੀ ਸਿੰਘਣੀ। ਮਨ 'ਚ ਸੋਚਿਆ ਵੀ ਜਿਹੜਾ ਅੰਦਰ ਗਿਆਨ ਹੈ ਗੁਰੂ ਦੀ ਬਖਸ਼ਿਸ਼ ਨਾਲ ਮਿਲਿਆ ਹੋਇਆ, ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕਰਦੇ ਰਹੀਏ। ਗੁਰੂ ਪਿਆਰ ਵਾਲਿਓ, ਅਸੀਂ ਆਮ ਤੌਰ ਤੇ ਦੇਖਦੇ ਹਾਂ ਵੀ ਸਾਡੇ ਸਕੇ ਸੰਬੰਧੀ ਜਾਂ ਸਾਡੇ ਜਾਣਕਾਰ ਬਿਮਾਰ ਹੋ ਜਾਂਦੇ, ਅਸੀਂ ਵੀ ਬਿਮਾਰ ਹੋ ਜਾਂਦੇ ਹਾਂ। ਕਿਤੇ ਨਾ ਕਿਤੇ ਜਦੋਂ ਤੁਸੀਂ ਉਸ ਬਿਮਾਰੀ ਦੀ ਤਹਿ ਵਿੱਚ ਜਾਓਗੇ, ਉਹਦੇ ਪਿੱਛੇ ਕਾਰਨ ਬਿਮਾਰ ਹੋਣ ਦਾ ਸਾਡੀ ਖੁਰਾਕ ਆ, ਸਾਡੀ ਲਾਪਰਵਾਹੀ ਆ। ਖੁਰਾਕਾਂ ਸਾਡੀਆਂ ਗਲਤ ਹੋ ਗਈਆਂ, ਸਾਡਾ ਸੋਣਾ ਜਾਗਣਾ ਗਲਤ ਹੋ ਗਿਆ, ਮਤਲਬ ਸਾਡਾ ਹਰ ਚੀਜ਼ ਬਦਲ ਗਈ। ਖਾਣਾ ਪੀਣਾ ਬਦਲ ਗਿਆ, ਸੋਣਾ ਜਾਗਣਾ ਬਦਲ ਗਿਆ, ਸਾਡਾ ਕੱਪੜੇ ਪਾਉਣ ਦਾ ਸਟਾਈਲ ਬਦਲ ਗਿਆ, ਸਾਡਾ ਕੰਮ ਚੇਂਜ ਹੋ ਗਿਆ। ਨਾ ਸਾਡੇ ਸਰੀਰ ਦੀ ਵਰਜਿਸ਼ ਰਹੀ, ਨਾ ਪ੍ਰੋਪਰ ਡਾਈਟ ਰਹੀ, ਨਾ ਸਾਡੀ ਬੋਡੀ ਦੀ ਰੈਸਟ ਰਹੀ। ਉਹ ਸਾਰੇ ਦੇ ਕਰਕੇ, ਉਹ ਸਾਰੀਆਂ ਚੀਜ਼ਾਂ ਦਾ ਜਦੋਂ ਮੇਲ ਹੁੰਦਾ, ਫਿਰ ਅਸੀਂ ਬਿਮਾਰ ਹੁੰਦੇ ਹਾਂ।
ਪਰਮਾਤਮਾ ਸਾਨੂੰ ਬਿਮਾਰ ਨਹੀਂ ਕਰਦਾ, ਅਸੀਂ ਉਹਦੇ ਬੱਚੇ ਹਾਂ। ਪਿਤਾ ਕਦੀ ਸੋਚ ਸਕਦਾ ਵੀ ਮੇਰੇ ਬੱਚੇ ਬਿਮਾਰ ਹੋਣ? ਨਹੀਂ ਸੋਚ ਸਕਦਾ। ਆਓ ਆਪਾਂ ਕੁਝ ਨੁਕਤੇ ਜਾਣੀਏ, ਅਸੀਂ ਤੰਦਰੁਸਤ ਕਿਵੇਂ ਰਹਿ ਸਕਦੇ ਹਾਂ। ਜਿਵੇਂ ਸਾਡਾ ਸਰੀਰ ਬਿਮਾਰ ਹੋਇਆ ਗਲਤ ਖੁਰਾਕ ਖਾ ਕੇ, ਅਸੀਂ ਅੱਜ ਗਲਤ ਖੁਰਾਕ ਖਾ ਲਈ, ਦੂਜੇ ਦਿਨ ਬਿਮਾਰ ਨਹੀਂ ਹੋ ਜਾਵਾਂਗੇ। ਗਲਤ ਚੀਜ਼ਾਂ ਖਾ ਕੇ, ਫਾਸਟ ਫੂਡ, ਡੇਅਰੀ ਪ੍ਰੋਡਕਟ, ਫਿਰ ਅਸੀਂ ਫਰਿੱਜਾਂ ਵਾਲਾ ਭੋਜਨ ਖਾ ਖਾ ਕੇ, ਪੈਕਿੰਗ ਫੂਡ ਖਾ ਕੇ, ਜੰਕ ਫੂਡ ਖਾ ਕੇ ਹੌਲੀ ਹੌਲੀ 5 ਸਾਲ, 10 ਸਾਲ, 15 ਸਾਲਾਂ ਨੂੰ ਜਾ ਕੇ ਬਿਮਾਰ ਹੁੰਦੇ ਹਾਂ ਤੇ ਫਿਰ ਅਸੀਂ ਦਵਾਈਆਂ ਲੈਣ ਜਾਂਦੇ ਹਾਂ। ਯਾਦ ਰੱਖਿਓ, ਮੈਂ ਨਹੀਂ ਕਹਿੰਦਾ ਦਵਾਈਆਂ ਨਾ ਖਾਓ, ਪਰ ਕੋਈ ਵੀ ਦਵਾਈ ਖਾਣ ਤੋਂ ਪਹਿਲਾਂ ਉਹਦੇ ਸਾਈਡ ਇਫੈਕਟ ਜ਼ਰੂਰ ਦੇਖ ਲੈਣਾ ਕਿ ਇਹਦੇ ਕੀ ਨੇ, ਉਹਨਾਂ ਨੇ ਨਾਲ ਪਾਏ ਹੋਏ ਹੁੰਦੇ ਨੈਟ ਦੇ ਉੱਤੇ। ਇੱਕ ਇਲਾਜ ਕਰਦੀ ਆ ਦਵਾਈ, ਉਹ ਨਾਲ 5-7 ਹੋਰ ਰੋਗ ਲਾਉਂਦੀ ਹੈ। ਉਹ ਦਵਾਈ ਖਾਣ ਦੇ ਨਾਲ ਸਾਨੂੰ ਹੌਲੀ ਹੌਲੀ ਹੋਰ ਬਿਮਾਰੀਆਂ ਲੱਗਣਗੀਆਂ, ਸਾਡੇ ਗੁਰਦੇ ਫੇਲ ਹੋਣਗੇ, ਹਾਰਟ ਦੀ ਪ੍ਰੋਬਲਮ ਆਏਗੀ। ਚਲੋ ਖੈਰ, ਇਹ ਆਪ ਜੀ ਨੇ ਧਿਆਨ ਰੱਖਣਾ। ਅਗਲੀ ਗੱਲ, ਅਸੀਂ ਠੀਕ ਕਿਵੇਂ ਹੋਈਏ? ਜਿਵੇਂ ਅਸੀਂ ਹੌਲੀ ਹੌਲੀ ਖੁਰਾਕ ਖਾ ਕੇ ਗਲਤ ਬਿਮਾਰ ਹੋਏ ਆ, ਸਾਨੂੰ ਬਿਮਾਰ ਹੋਣ ਨੂੰ ਤੇ ਕੁਦਰਤ ਨੇ ਬਹੁਤ ਟਾਈਮ ਲਾਤਾ। ਕਿਉਂ ਲਾਤਾ ਪਤਾ? ਸਾਡੀ ਬੋਡੀ ਉਸ ਖੁਰਾਕ ਦੇ ਨਾਲ ਫਾਈਟ ਕਰਦੀ ਰਹੀ ਕਿ ਮੈਂ ਬਿਮਾਰ ਨਾ ਹੋਵਾਂ। ਅਸੀਂ ਬੋਡੀ ਦਾ ਸਾਥ ਨਹੀਂ ਦਿੱਤਾ। ਦੇਖੋ, 10 ਸਾਲ, 15 ਸਾਲ, 20 ਸਾਲ, ਕਈਆਂ ਨੂੰ 30-30 ਸਾਲ ਵੀ ਲੱਗ ਜਾਂਦੇ ਬਿਮਾਰ ਹੋਣ ਨੂੰ, ਬਿਮਾਰੀਆਂ ਲੱਗਣ ਨੂੰ। ਸ਼ੂਗਰ ਆ, ਕੈਂਸਰ ਆ, ਕਿਡਨੀ ਦੀ ਪ੍ਰੋਬਲਮ ਆ, ਹਾਰਟ ਦੀ ਆ, ਲਿਵਰ ਦੀ ਆ, ਬ੍ਰੇਨ ਦੀ ਆ, ਸਰਵਾਈਕਲ ਆ, ਤੇ ਪਿੱਛੇ ਜਿਹੜੀ ਸਾਡੀ ਬੈਕ ਪੇਨ ਆ ਉਹ ਪ੍ਰੋਬਲਮ ਆ, ਕਬਜ਼ ਆ, ਬਵਾਸੀਰ ਆ, ਬਹੁਤ ਸਾਲ ਲੱਗ ਜਾਂਦੇ ਇਹਨੂੰ ਠੀਕ, ਇਹਨੂੰ ਬਿਮਾਰ ਹੋਣ ਨੂੰ, ਸਾਨੂੰ ਬਿਮਾਰੀਆਂ ਲੱਗਣ ਨੂੰ 20 ਸਾਲ, 30 ਸਾਲ, 40 ਸਾਲ ਵੀ ਲੱਗ ਜਾਂਦੇ ਆ। ਪਰ ਸਾਡੀ ਬੋਡੀ ਉਹਦੇ ਨਾਲ ਫਾਈਟ ਕਰਦੀ ਆ ਵੀ ਅਸੀਂ ਬਿਮਾਰ ਨਾ ਹੋ ਜਾਈਏ, ਨਾ ਹੋ ਜਾਈਏ, ਨਾ ਹੋ ਜਾਈਏ। ਅਖੀਰ ਬੋਡੀ ਫਾਈਟ ਕਰਦੀ ਕਰਦੀ ਕਰਦੀ, ਅਸੀਂ ਬੋਡੀ ਦਾ ਸਾਥ ਨਹੀਂ ਦਿੰਦੇ, ਅਖੀਰ ਸਾਡੀ ਬੋਡੀ ਗੋਡੇ ਟੇਕ ਦਿੰਦੀ ਬਿਮਾਰੀ ਦੇ ਮੂਹਰੇ। ਬਿਮਾਰੀ ਸਾਡੇ ਸਾਹਮਣੇ ਆ ਜਾਂਦੀ, ਫਿਰ ਅਸੀਂ ਜਾ ਕੇ ਉਹਦਾ ਪੁੱਛਦੇ ਹਾਂ ਡਾਕਟਰ ਨੂੰ, ਸਾਨੂੰ ਪਤਾ ਲੱਗਦਾ ਪਿਆ ਇਦਾਂ ਬਿਮਾਰ ਹੁੰਦੇ ਹਾਂ। ਪਰ ਜਦੋਂ ਅਸੀਂ ਆਪਣੀ ਖੁਰਾਕ ਠੀਕ ਕਰ ਦਿਆਂਗੇ, ਇਹਦਾ ਮਤਲਬ ਪਤਾ ਕੀ ਹੈ? ਅਸੀਂ ਬੋਡੀ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ। ਜਿੱਦਾਂ ਅਸੀਂ ਕਿਸੇ ਬੱਚਾ ਕੋਈ ਸਟਰਗਲ ਕਰ ਰਿਹਾ, ਅਸੀਂ ਉਹਨੂੰ ਸਾਥ ਦਈਏ, ਬੱਚਾ ਜਲਦੀ ਬੁਲੰਦੀਆਂ ਨੂੰ ਛੂਹ ਜਾਂਦਾ, ਜਾਂ ਕਿਸੇ ਬੰਦੇ ਦੀ ਸਪੋਰਟ ਕਰੀਏ। ਐਦਾਂ ਹੀ ਜਦੋਂ ਅਸੀਂ ਆਪਣੀ ਬੋਡੀ ਦੀ ਸਪੋਰਟ ਕਰਾਂਗੇ, ਸਾਡੀ ਬੋਡੀ ਤਾਂ ਚਾਹੁੰਦੀ ਆ ਵੀ ਮੈਂ ਬਿਮਾਰ ਨਾ ਹੋਵਾਂ, ਮੈਂ ਠੀਕ ਰਹਾਂ। ਇੱਕ ਅਸੀਂ ਬੋਡੀ ਦੀ ਸਪੋਰਟ ਕੀ ਕੀਤੀ? ਅਸੀਂ ਉਹਨੂੰ ਡਾਈਟ ਵਧੀਆ ਦੇਤੀ, ਖਾਣਾ ਪੀਣਾ ਸਹੀ ਕਰ ਦਿੱਤਾ, ਠੀਕ ਆ। ਫਿਰ ਅਸੀਂ ਉਹਨੂੰ ਰੈਸਟ ਪ੍ਰੋਪਰ ਦੇਣ ਲੱਗ ਪਏ, ਅਸੀਂ ਖੁਰਾਕ ਵਧੀਆ ਕਰ ਦਿੱਤੀ, ਫਿਰ ਨਾਲ ਵਰਜਿਸ਼ ਸ਼ੁਰੂ ਕਰ ਦਿੱਤੀ, ਅਸੀਂ ਠੀਕ ਹੋ ਜਾਵਾਂਗੇ। ਮੇਰੇ ਕੋਲ ਇੱਕ ਸਰਦਾਰ ਜੀ ਆਉਂਦੇ ਨੇ, NS Mann, liver damage ਸੀ, ਹਾਰਟ ਦੀ ਪ੍ਰੋਬਲਮ ਸੀਗੀ, 365 ਸ਼ੂਗਰ ਸੀਗੀ।
71 ਸਾਲ ਦੀ ਉਮਰ ਹੋ ਗਈ ਉਹਨਾਂ ਦੀ। 25-30 ਕਿਲੋਮੀਟਰ ਰੋਜ਼ ਸੈਰ ਕਰਦੇ, ਵਾਕ ਕਰਦੇ, ਰਨਿੰਗ ਕਰਦੇ ਆ। Sugar normal, liver set, brain set, heart set, ਬਿਲਕੁਲ 16 ਆਨੇ ਸਹੀ ਹੋ ਗਏ ਉਹ। ਕਾਰਨ ਸਿਰਫ ਉਹਨਾਂ ਨੂੰ ਕੁਝ ਨੁਕਤੇ ਦੱਸੇ ਵੀ ਆਹ ਡਾਈਟ ਲੈਣੀ ਆ, ਬਸ ਇੰਨੀ ਕੁ ਗੱਲਬਾਤ ਆ। ਕੁਝ ਉਹਨਾਂ ਨੂੰ ਦੇਸੀ ਚੀਜ਼ਾਂ ਦੱਸੀਆਂ, ਦਵਾਈਆਂ, ਦਵਾਈਆਂ ਨਹੀਂ ਮੈਂ ਕਹਿ ਸਕਦਾ ਉਹਨਾਂ ਨੂੰ, ਉਹ ਡਾਈਟ ਹੀ ਆ ਸਾਡੀ। ਉਹ ਤਾਂ ਇੱਕ ਤੁਹਾਨੂੰ ਸਮਝਾਉਣ ਮਾਤਰ ਦੱਸਣ ਕਰਕੇ ਤੁਹਾਨੂੰ ਦੱਸ ਦਿੱਤਾ ਵੀ ਦਵਾਈਆਂ ਨੇ ਨਹੀਂ। ਸੁੰਢ ਆ, ਜਵੈਣ ਆ, ਜਲਵੱਤਰੀ ਆ, ਜੈਫਲ ਆ, ਅਦਰਕ ਆ, ਲਸਣ ਆ, ਲੌਂਗ ਆ, ਇਹੀ ਚੀਜ਼ਾਂ ਨੇ। ਹਲਦੀ ਆ, ਕੱਚੀ ਹਲਦੀ ਆ, ਠੀਕ ਆ। ਫਿਰ ਜਿਵੇਂ ਅਸੀਂ ਸ਼ੂਗਰ ਖਾਂਦੇ, ਉਹ ਨਹੀਂ ਖਾਣੀ, ਉਹਦੀ ਜਗ੍ਹਾ ਅਸੀਂ ਖਜੂਰਾਂ ਲੈ ਸਕਦੇ, ਡੇਟਸ। ਇਸ ਤਰ੍ਹਾਂ ਅਸੀਂ ਬੋਡੀ ਨੂੰ ਠੀਕ ਕਰ ਸਕਦੇ। ਜੇ ਉਹ 20 ਸਾਲਾਂ 'ਚ ਬਿਮਾਰ ਹੋਈ ਆ ਨਾ ਬੋਡੀ ਖਾ ਖਾ ਕੇ, 30 ਸਾਲਾਂ 'ਚ, ਤਾਂ ਅਸੀਂ ਸਾਲ, 6 ਮਹੀਨਿਆਂ, 2 ਸਾਲਾਂ ਦੇ ਵਿੱਚ ਬੋਡੀ ਨੂੰ ਐਨ ਫਿੱਟ ਕਰ ਦਿਆਂਗੇ। ਜੇ ਬੋਡੀ 'ਚ ਫੈਟ ਆ ਗਈ ਆ, ਫੈਟ ਵੀ ਅਸੀਂ ਠੀਕ ਕਰ ਲਾਂਗੇ। ਭੋਜਨ ਵੀ ਖਾਵਾਂਗੇ ਵਧੀਆ ਸਵਾਦਿਸ਼ਟ ਤੇ ਸਾਨੂੰ ਬਿਮਾਰੀ ਵੀ ਨਹੀਂ ਕੋਈ ਲੱਗੇਗੀ। ਬਸ ਥੋੜ੍ਹਾ ਜਿਹਾ ਸਾਨੂੰ ਧਿਆਨ ਦੇਣ ਦੀ ਲੋੜ ਆ, ਬਸ ਥੋੜ੍ਹਾ ਜਿਹਾ ਸਾਨੂੰ ਸਮਝਣ ਦੀ ਲੋੜ ਆ, ਬਸ ਠੀਕ ਹੋ ਜਾਣਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਚਾਹੇ ਸਰਵਾਈਕਲ ਆ, ਚਾਹੇ ਬੈਕ ਪੇਨ ਆ, ਚਾਹੇ ਬਵਾਸੀਰ ਆ, ਚਾਹੇ ਮੈਂ ਕਹਿੰਦਾ ਕੈਂਸਰ ਵੀ ਆ, ਤੁਸੀਂ ਦਵਾਈ ਨਾਲ, ਤੁਸੀਂ ਖਾਣ ਵਾਲੀਆਂ ਚੀਜ਼ਾਂ ਠੀਕ ਕਰਕੇ ਠੀਕ ਹੋ ਜਾਓਗੇ। ਪਰ ਤੁਹਾਨੂੰ ਆਪਣੀ ਕੇਅਰ ਆਪ ਕਰਨੀ ਪੈਣੀ ਆ, ਧਿਆਨ ਆਪਣਾ ਆਪ ਰੱਖਣਾ ਪੈਣਾ। ਫਿਰ ਉਸ ਤੋਂ ਬਾਅਦ ਅੱਗੇ ਸ਼ੁਰੂ ਹੁੰਦਾ, ਜਿਵੇਂ ਸਾਡੀ ਬੋਡੀ 'ਚ ਗਰਮੀ ਵੱਧ ਗਈ ਆ, ਉਹਦੇ ਕਰਕੇ ਸਾਨੂੰ ਬਿਮਾਰੀਆਂ ਲੱਗ ਰਹੀਆਂ, ਜਾਂ ਸਾਡੀ ਬੋਡੀ ਦੇ ਵਿੱਚ ਕਫ ਵੱਧ ਗਈ ਆ, ਜਾਂ ਸਾਡੀ ਬੋਡੀ ਦੇ ਵਿੱਚ ਠੰਡਕ ਵੱਧ ਗਈ ਆ, ਇਸ ਤਰ੍ਹਾਂ ਬਿਮਾਰੀਆਂ ਲੱਗਦੀਆਂ। ਅਸੀਂ ਉਹ ਠੀਕ ਕਰ ਦਿਆਂਗੇ, ਬੈਲੈਂਸ ਕਰ ਦਿਆਂਗੇ, ਠੀਕ ਹੋ ਜਾਵਾਂਗੇ, ਕੋਈ ਗੱਲ ਨਹੀਂ ਹੈਗੀ, ਹੋ ਜਾਵਾਂਗੇ ਠੀਕ। ਦਾਸ ਨੇ ਬੜੇ ਮਰੀਜ਼, ਬੜੇ ਗੁਰੂ ਕੇ ਪਿਆਰੇ ਠੀਕ ਕੀਤੇ ਆ ਤੇ ਠੀਕ ਹੋ ਸਕਦੇ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਹਾਂ, ਧਿਆਨ ਦੇਣਾ ਪਏਗਾ। ਅਗਰ ਕਿਸੇ ਨੂੰ ਮੇਰੀ ਐਡਵਾਈਸ ਦੀ ਲੋੜ ਹੋਵੇ, ਮੇਰਾ ਨੰਬਰ ਹੈ 9781593403। ਇਸ ਕਰਕੇ ਆਪਾਂ ਵਾਪਸ ਮੁੜੀਏ, ਅੱਗੇ ਨਾ ਜਾਈਏ, ਅੱਗੇ ਗਾਂਹ ਤੇ ਗਾਂਹ ਸਾਡੀ ਸਿਹਤ ਜ਼ਿਆਦਾ ਵਿਗੜਦੀ ਜਾਏਗੀ, ਠੀਕ ਹੈ ਜੀ। ਇਸ ਕਰਕੇ ਆਪਾਂ ਆਪਣਾ ਧਿਆਨ ਆਪ ਰੱਖੀਏ, ਆਪਣਾ ਫਾਇਦਾ ਆਪ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।